ਦੇਖੋ ਜੀ, ਮੈਂ ਸਰਕਾਰ ਨੂੰ ਕਹਿਣਾ ਚਾਹਣਾ ਕਿ ਉਹਨਾਂ ਦੁਕਾਨਦਾਰਾਂ ਦਾ ਮਾਣ ਸਤਿਕਾਰ ਜ਼ਰੂਰ ਕੀਤਾ ਜਾਵੇ, ਖਜ਼ਾਨੇ 'ਚੋਂ ਜ਼ਰੂਰ ਉਹਨਾਂ ਦੀ ਪੈਨਸ਼ਨ ਲਗਵਾਈ ਜਾਵੇ, ਜਿਹੜੇ ਦੁਕਾਨਦਾਰ ਇੱਕ ਔਰਤ ਨੂੰ ਸੂਟ ਸਿਲੈਕਟ ਕਰਵਾ ਦਿੰਦੇ ਨੇ। ਜਿਹੜੇ ਦੁਕਾਨਦਾਰ ਇੱਕ ਔਰਤ ਨੂੰ ਸੂਟ ਸਿਲੈਕਟ ਕਰਵਾ ਸਕਦੇ ਨੇ, ਉਹਨਾਂ ਦਾ ਤੋੜ ਇਸ ਜਗਤ 'ਚ, ਇਸ ਜਹਾਨ 'ਚ ਕੋਈ ਮਿਲ ਸਕਦਾ ਭਲਾ? ਪੰਦਰਾਂ ਹਜ਼ਾਰ ਸੂਟ ਕਢਵਾ ਕੇ ਵੀ ਕਹੀ ਜਾਣਗੀਆਂ, ਵੀਰੇ ਪੰਜ ਸੱਤ ਪੀਸ ਪਿਓਰ ਕਰੇਪ 'ਚ ਵੀ ਦਿਖਾ ਦਿਓ। ਅਜੇ ਉਹ ਤੁਰ ਨਹੀਂ ਲੱਗਦਾ, ਵਿੱਚ ਹੀ ਇਨਕਲੂਡ ਕਰ ਦਿੰਦੀਆਂ, ਵੀਰੇ ਸੈਮੀ ਕਰੇਪ ਵੀ ਲਿਆਇਓ ਦੋ ਕੁ ਪੀਸ, ਵੀਰੇ ਉਹ ਸਿਲਕ ਦਾ ਕੱਢਿਓ। ਐ ਉਂਗਲਾਂ ਕਰ ਕਰ ਉਹਨਾਂ ਨੂੰ ਉਲਝਾ ਕੇ ਇਟਾਲੀਅਨ ਸਿਲਕ ਲੈਣ ਵਾਲੀਆਂ ਨਾ ਲੈਣਾ ਨਾ ਦੇਣਾ, ਆਉਂਦੀਆਂ ਆਉਂਦੀਆਂ ਪੰਦਰਾਂ ਹਜ਼ਾਰ ਸੂਟ ਚੋਂ ਅੱਠ ਸੌ ਵਾਲਾ ਬੂਟੀਆਂ ਵਾਲਾ ਸੂਟ ਚੱਕ ਲਿਆਉਂਦੀਆਂ ਨੇ ਤੇ ਸਾਰੇ ਦਾ ਮੋਟਰਸਾਈਕਲ ਤੇ ਇਹ ਕਹਿੰਦੀਆਂ ਆਉਣਗੀਆਂ, ਜੈ ਵੱਡੇ ਨੇ ਇੱਕ ਵੀ ਸੂਟ ਚੱਜ ਦਾ ਨਹੀਂ ਕੱਢਿਆ, ਜੈ ਵੱਡੇ ਨੇ ਇੱਕ ਵੀ ਸੂਟ ਚੱਜ ਦਾ ਨਹੀਂ ਕੱਢਿਆ। ਸੋ ਉਹਨਾਂ ਦਾ ਸਰਕਾਰ ਵੱਲੋਂ ਮਾਣ ਤਾਣ ਜ਼ਰੂਰ ਬਣਦਾ ਜਿਹੜੇ ਸਿਲੈਕਟ ਕਰਵਾ ਦਿੰਦੇ ਆ ਸੂਟ।